ਤੋਂ ਭਜਨ ਦੀ ਬਾਤ ਕਈ ਤਰੀਕੇ ਮੈਂ ਇਹ ਖਿਆਲ ਦੇਖੋ ਤੁੰਦ ਸੀ ਕੀਰਤਨ ਗੁਰੂ ਘਰ ਦੇ ਵਿੱਚ ਭਜਨ ਸ਼ਮਾਰ ਹੈ ਮਨ ਕਿੱਤ ਲਗਾ ਕੇ ਕੀਰਤਨ ਪਰ ਬ੍ਰਿੱਤੀ ਟਿਕਾ ਕੇ ਕਰੋ ਸੁਣੋ ਇਹ ਵੀ ਭਜਨ ਸ਼ਮਾਰ ਹੈ ਮਨ ਟਿਕੇਗਾ ਸੁਖ ਸ਼ਾਂਤੀ ਵੀ ਵਰਕੇ ਕੀਰਤਨ ਵੀ ਜਲਦੀ ਮਨ ਟਿਕਦਾ ਹੈ ਜਿਨ੍ਹਾਂ ਮਨ ਜਲਦੀ ਟਿਕੇਗਾ ਉਹਨਾਂ ਸੁਖ ਸ਼ਾਂਤੀ ਵੀ ਜਲਦੀ ਪ੍ਰਾਪਤ ਹੋਏਗੀ ਦੂਸਰੇ ਜਿਹੜੀਆਂ ਵਿਚਾਰਾਂ ਹਨ ਗੁਰਬਾਣੀ ਦੀਆਂ ਇਹਨੂੰ ਉਪਾਸ਼ਨਾ ਦਾ ਅੰਗ ਦੇ ਵਿੱਚ ਭਜਨ ਵੀ ਚ ਮੰਨਿਆ ਜਾਂਦਾ ਹੈ ਫਿਰ ਇਕਾਂਤ ਬੈਠ ਕੇ ਬਾਣੀ ਪੜੋ ਜਪ ਜਪ ਸਾਹਿਬ ਸਬਿਏ ਨਮਹ ਅਸਦੀਵਾ ਸੁਖਨੀ ਸਾਹਿਬ ਸ਼ੰਨੂ ਰੇ ਰਾਸ ਪੰਡਲ ਕੀ ਤੁਸਲਾ ਉਹ ਜਿੰਨੇ ਵੀ ਬਾਣੀ ਪੜੀ ਕਿਨੇ ਪੜੋ ਸਾਰੀ ਬਾਣੀ ਲਾਭਦਾਇਕੇ ਪੰਰੂਪ ਹੈ ਪੜੋ ਇਹ ਭਜਨ ਵਿਸ਼ਮਾ ਹੈ ਫਿਰ ਉਸ ਨੂੰ ਥੋੜੇ ਦਰਜੇ ਵੀ ਡਾਇਰੇ ਵਿੱਚ ਆਉਣਾ ਹੈ ਮੂਰ ਮੰਤਰ ਦੇ ਬਾਅਦ ਕਰੋ ਓਮਕਾਰ ਸਤਨਾਮ ਕਰਤਾ ਵਲੁਰ ਨਿਰਭਉ ਨਿਰਵੈਰ ਕਾਲੂ ਨਿਰਜਰਗੁ ਪੀਖਾਡ ਅਸਜੂਗਾ ਅਸ 26 ਸਚਨਾਂ ਕੋ 26 ਇਹ ਬੜੀ ਛੇ ਮਾਲਾ ਜੇ ਵੀ ਰੋਜ਼ ਕਰ ਲਵੇ ਮਹੀਨੇ ਜਗੁਰ ਕਨਸਾ ਦੇ ਪਾੜ ਦਾ ਫਲ ਹੋ ਜਾਂਦਾ ਹੈ ਛੇ ਮਾਲਾ ਹੁੰਦੀਆਂ ਨੇ 640 ਦੀ ਬਪੜਾ ਜਾਂਦਾ ਇੱਕ ਮਾਲਾ ਇੱਕ 8 ਮੰਨ ਦਾ ਹੁੰਦਾ ਪਰ ਅਸੀਂ 110 ਦੀ ਬਣਵਾਉਣੀ ਆਪਣੇ 110 ਮੰਨ ਕੇ ਲਈ ਬਣਾਂਗੇ ਸੁਭਾਅ ਪਿਆਰ ਦੇ ਸਹੀਓਂ ਕਰਕੇ ਛੇ ਮਾਲਾ ਰੋਜ਼ ਕਰ ਲਵੇ ਮਹੀਨੇ ਜਗੁਰ ਕਨਸਾ ਦੇ ਪਾੜ ਦਾ ਫਲ ਹੋ ਜਾਂਦਾ ਹੈ ਐਂ ਕਰ ਲਵੇ ਸੋ ਇਹ ਵੀ ਨਹੀਂ ਜੇ ਕੋਈ ਜਾਣਦਾ ਸਤਨਾ ਵੈਗ ਵੀ 40 ਵਾਲਾ ਕਰਦਾ ਸਤਨਾ ਵੈਗ ਸਤਨਾ ਵੈਗ ਵੀ ਸਤਨਾ ਵੈਗ ਵੀ 40 ਮਾਲਾ ਕਰ ਲਵੇ ਤੁਸੀਂ ਇਹਦਾ ਵਟਸਐਪ ਹੀ ਅੱਛਾ ਹੈ ਅਗਰ ਕੋਈ ਕੱਟ ਸਕੇ ਬਲੈ ਜੀਨਾਂ ਦੇ ਕੰਮਕਾਰ ਦੇ ਇਹ ਇਹ ਜੋ ਕੁਛ ਸ਼ਿਫਟਾਂ ਸ਼ਿਫਟਾਂ ਦਾ ਰਾਤ ਦੀਆਂ ਸ਼ਿਫਟਾਂ ਕਿੰਨੇ ਗਏ ਕਿਨੂੰ ਪੁੱਛਿਆ ਕਿਨੂੰ ਪੁੱਛਿਆ ਉਹ ਆਪਣਾ ਆਕੇ ਕੰਮਕਾਰ ਤੋਂ ਸਮਝਾਵੇ ਨੀਂਦ ਲੈ ਕੇ ਫਿਰ ਉੱਠ ਕੇ ਸਨਾ ਸੁਣ ਕੇ ਫੇਰ ਕਰਦੇ ਇਹ ਵੀ ਹੋ ਸਕਦਾ ਹੈ ਇਹ ਚ ਕੋਈ ਯਾਨੀ ਬਰੀ ਗੱਲ ਨਹੀਂ ਹੈ ਜੇ ਇਹੋ ਜਿਹਾ ਵਕਤ ਹੈ ਅਗਰ ਦਿਨ ਦਾ ਕੰਮ ਮੈਂ ਤਾਂ ਇਸ ਵੇਰੇ ਕਰ ਲੈ ਖੈਰ ਇਹੋ ਕਮਜਕਮ 2-3 ਘੰਟੇ ਨਿਕਲ ਜਾਂਦੇ ਹਨ ਰੋਜ਼ ਦਾ ਫਰਜ਼ ਪੂਰਾ ਹੋ ਜਾਂਦਾ ਹੈ ਉਸ ਤੋਂ ਅੱਗੇ ਜਿਹੜਾ ਇਹ ਹੌ ਕਮਲ ਕਮਸਾਲ ਕੁ ਪਰ ਕਰਦਾ ਹੈ ਜਿਵੇਂ ਅੰਮਰ ਛੱਕੇ ਜਿਹੜੇ ਗੁਰੂ ਦੇ ਅਸੂਲ ਬਰਦਨ ਤੋਂ ਦੇ ਦੇ ਨਹੀਂ ਅਮਰੀਕਨ ਲੋਗ ਨੇ ਇਹ ਤਾਂ ਕੇਦਾਰੇ ਰੱਖਦੇ ਨੇ ਉਹ ਸਾਡੇ ਲੋਗ ਜਿਹੜੇ ਅਸੀਂ ਅਸੀਂ ਕੀ ਅਸੀਂ ਆਪਣੇ ਗਟਾਈਆਂ ਉੱਡ ਗੱਲ ਹੋ ਰਹੀ ਸਾਡਾ ਫਰਜ਼ ਹੈ ਲਾਗੇ ਲੇਕਿਨ ਉਹ ਰੱਖ ਰਹੇ ਨੇ ਅਸੀਂ ਦੂਸਰੇ ਪਾਸੇ ਜਾ ਰਹੇ ਹਾਂ ਕੀ ਗੱਲ ਇਹਦੇ ਫਾਕੀ ਹੋਏਗਾ ਚੰਗਾ ਭਾਗੀ ਨੂੰ ਮਿਲੂ ਕੋਣੋਂ ਸਾਨੂੰ ਇਸ ਕਰਕੇ ਸਾਡਾ ਫਰਜ਼ ਹੈ ਅਸੀਂ ਆਪਣੇ ਆਪਣੇ ਬਜ਼ੁਰਗਾਂ ਆਉਣ ਲਈ ਮਾਰ ਕੇ ਦੇਖੀਏ ਸਾਡੀ ਗੁਰਸਿੱਖੀ ਬਜ਼ੁਰਗਾਂ ਤੋਂ ਚਲੀ ਆ ਰਹੀ ਹੈ ਇਹਨੂੰ ਕੈਮਰ ਖਿਏ ਇਹਨੂੰ ਤਾਂ ਬਣਾ ਲਗਣ ਦਈਏ ਇਹਦੇ ਹੀ ਕਰਕੇ ਦਿਲ ਰੁਈਏ ਇਹ ਸਾਡਾ ਦਰਸ਼ਨ ਕਰ ਹੈ ਸੋ یوں ਕਰਕੇ ਪਰ ਉਹ ਹੋ ਰਹੇ ਸਾਡੇ ਪਿੱਛੇ ਜਾਂ ਰਹੇ ਹਨ ਲੋਰੋ ਵਿਚਾਰ ਹੁਣ ਸਿਕਨ ਗੁਰੂ ਘਰ ਦੇ ਵਿੱਚ ਸਿਕੰਕਾ ਸਤਨਾਮ ਕਰਤਾ ਪੁਰਖ ਨਿਭਨ ਵਹਿਰ ਕਾਲ ਨੂੰ ਤੁਯੰਸ਼ਭੰਗ ਪ੍ਰਸਾਦ ਐਨਾ ਇਹ ਤਾਂ মূল ਮੰਤਰ ਕਹਾਉਂਦਾ ਹੈ ਤਾਂ ਇਸ ਨੂੰ ਅੱਗੇ ਜਾ ਕੇ ਜਦ ਆਪ ਸਜਿਗਾ ਸੇ ਠਹਿ ਵਿਸਟ ਨਾਨ ਪੁਰ ਦੀ ਉਸਜ ਐਨਾ ਮਹਾਤਮਾ ਲੋ ਕਰਉਂਦਾ ਨਿਕਮਣ ਗਿਆ ਇਹ ਇਹ ਨਾਲ ਸ਼ਲੋਕ ਹੈ ਜੋ ਸੋ ਇਸ ਕਰਕੇ ਇੱਥੇ ਤੱਕ ਕਰਿਆ ਜਾ ਕੇ ਤੇ ਛੇ ਮਾਲਾ ਕੀਤੀਆਂ ਜਾਣ ਤਾਂ ਮੇਲੇ ਨੂੰ ਸਦੇ ਪੜ ਦਾ ਫਲ ਹੋ ਜਾਂਦਾ ਹੈ ਕਿ ਕਿ ਸ਼ਗਨ ਦੇ ਦਰਜੇ ਫਿਰ ਉਹ ਜਿਹੜਾ ਕੋ ਸ਼ਾਲਕ ਪਰ ਕਰ ਜਾਂਦਾ ਹੈ ਉਹ ਫਿਰ ਅੰਦਰ ਕਦੀ ਕਰਨ ਲੱਗ ਪੈਂਦਾ ਹੈ ਗਜਵਾਨਾ ਔਰ ਭਜਨ ਕਰਨਾ ਇੱਕ ਬਿਨਾ ਜ਼ਬਾਨ ਤੇ ਕਰਨਾ ਨਹੀਂ ਕਿ ਜਾਇਤ ਹੈ ਇੱਕ ਅਜਬਤਾ ਹੈ ਜ਼ੁਬਾਨ ਹਲਾ ਕੇ ਬੁੱਲ ਹਲਾ ਕੇ ਨਾਲ ਖਿਆਲ ਕੰਮ ਕਰਦਾ ਹੈ ਉਹਨੂੰ ਜਾਪ ਕਹਿੰਦੇ ਨੇ ਜਿੱਥੇ ਬੁੱਲ ਨਹੀਂ ਹਿਲਦੇ ਜ਼ੁਬਾਨ ਨਹੀਂ ਹਿਲਦੀ ਖਿਆਲ ਹੀ ਕੰਮ ਕਰਦਾ ਸਿਰਫ ਉਹਨੂੰ ਅਜਬਤਾ ਕਹਿੰਦੇ ਨੇ ਅਜਬਤਾ ਜਾਪ ਨਾ ਵੀ ਸਰੇ ਆਜ ਜੁਗਾ ਸੁਮਾਏ ਉਹ ਵਿਸ਼ਨ ਵਾਲੀ ਚੀਜ਼ ਨਹੀਂ ਹਰ ਇੱਕ ਦੇ ਅੰਦਰ ਹੋ ਰਿਹਾ ਹੈ ਪੈਰ ਦੇ ਉੱਤੇ ਸਿੱਧੀ ਚੋਟੀ ਦਾ ਹਰ ਇਨਸਾਨ ਦੇ ਅੰਦਰ ਹੋ ਰਿਹਾ ਹੈ ਪਰ ਪਤਾ ਨਹੀਂ ਹੈ ਸੋ ਇਸ ਕਰਕੇ ਉਹਦੀ ਬਾਬਤ ਤੁਸੀਂ ਆਪਣੇ ਆਪ ਵੀ ਥੋੜਾ ਜਿਹਾ ਵਿਚਾਰ ਕਰੋ ਜਬਾਨ ਬੋਲ ਅਲਾਕੇ ਵੈਗੁਰੂ ਮੰਤਰ ਗੁਰੂ ਕਰਦੇ ਵਿੱਚ ਇਹਦਾ ਤੁਸੀਂ ਤੁਹਾਡੇ 10 ਮਿੰਟ ਵਿੱਚ ਤੁਹਾਨੂੰ ਸਾਰੀਆਂ ਇੰਚੀ ਕੱਢ ਦਿਨਾ ਆਪਣੇ ਆਪਣੇ ਅਧਿਕਾਰ ਨੂੰ ਦੇਖ ਲਵੋਗੇ ਤੁਸੀਂ ਕਿੰਨ ਕੱਲੇ ਕੱਲੇ ਨੂੰ ਦਸਵੀਂ ਬਣਾਵਾਂ ਤੇ ਲੱਗੇ ਸੋ ਪਹਿਲੇ ਹੁਣ ਜ਼ਬਾਨ ਨਾਲ ਕਰਦੇ ਸੀ ਗੋਵਿੰਦ ਸਿਰ ਵੈਗੁਰੂ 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 ਕਾਦਰ ਹੋ ਇਹਦੇ ਵੀ ਜੀ ਲੱਗੇ ਫਿਰ ਨਾਲ ਕਰੋ ਗੁਰੂ ਹਿਲੇਣ ਜ਼ਬਾਨ ਹਿਲੇ ਤੇ ਸਿਆਲ ਕੰਮ ਕਰੇ ਵੀ ਕਰੋ ਸਾਰੇ 20 ਮਿੰਟ ਬਾਅਦ ਦੇ ਇਹ ਨਹੀਂ ਜੀ ਪੇੜਾ ਇੱਕ ਤਾਂ ਜ਼ਮਾਨਾ ਲਾ ਕੇ ਕਿ ਨਾ ਦੂਜੇ ਨੂੰ ਸੁਣਨਾ ਹੈ ਦੂਜੇ ਨੂੰ ਆਵਾਜ਼ ਸੁਣਾਈ ਬਿੰਦੀ ਹੈ ਕਿ ਕਿਸੇ ਨੂੰ ਬੁਲਣਾ ਬੁਰ ਲੱਗਦਾ ਆਵਾਜ਼ ਨਹੀਂ ਸੁਣਾਈ ਦਿੰਦੀ ਬੁਲਣਾ ਬੁਰ ਲੱਗਦਾ ਵਹਿ ਰੁਕੇ ਜਾਂਦਾ ਖਿਆਲ ਕੰਮ ਕਰੀ ਜਾਂਦਾ ਦੂਸਰਾ ਇਹਨਾਂ ਤਾਂ ਮਹਿਸੂਸ ਕਰਦਾ ਵੀ ਕੁਝ ਕਹਿ ਰਿਹਾ ਹੈ ਲੇਕਿਨ ਇਹ ਨਹੀਂ ਪਤਾ ਆਵਾਜ਼ ਨਹੀਂ ਆਉਂਦੀ ਹੈ ਕੋਈ ਬੈਕਟਰੀ ਬਾਣੀ ਦੀ ਸ਼ਾਮਲ ਹੈ ਉਸ ਤੋਂ ਵੀ ਹੋਂ ਕਰਦੇ ਕਰਦੇ ਜੀ ਗੰਠ ਜਾ ਜਾਂਦਾ ਕੰਟ ਤਾਲ ਹਰਕਤ ਕਰਦਾ ਹੈ ਉੱਥੇ ਜਵਾਨ ਵੀ ਨਹਲਾ ਬੋਲ ਵੀ ਨਹਲਾ ਕੰਟ ਵੀ ਜਿ ਕੋ 2 ਮਿੰਟ ਵਾਸਤੇ ਵਹਿ ਰੋਹਿ ਕੋ ਉੱਥੇ ਇਹੋ ਜਿਹੀ ਕੋ ਨਬਜ਼ ਚਲਦੀ ਹੋਈ ਐ ਤਾਲ ਹਰਕਤ ਕਰਦੇ ਉਹਨਾਂ ਨਾਲ ਮਲਾ ਕੇ ਕੋ ਦੇਖੋ ਹੋ ਰਿਹਾ ਹੈ ਵਰਿਆ ਹਰ ਇੱਕ ਦੇ ਹੋ ਰਿਹਾ ਹੈ ਤੇ ਉਸ ਤੋਂ ਅੱਗੇ ਚੱਲੋ ਇਸ ਨੂੰ ਕਹਿੰਦੇ ਨੇ ਮਧਵਾ ਬਾਣੀ ਜੋ ਆਨ ਨਾਲ 10 ਗੁਣਾ ਮਹਤਮ ਹੋ ਜਾਂਦਾ ਇਥੇ ਕੰਠ ਵਿੱਚ ਜਾ ਕੇ ਜਿਵੇਂ ਨਾਲ ਕੋ ਹੁੰਦਾ 10 ਵਾਰੀ ਇਥੇ ਇੱਕ ਵਾਰੀ ਕੋ ਉਨਾ ਹੀ ਭਲਾ ਉਸ ਤੋਂ ਅੱਗੇ ਜਾ ਹਿਰਦੇ ਸਥਾਨ ਵਿੱਚ ਐ ਥਾਂ ਜਿੱਥੇ ਦਿਲ ਦੇ ਉੱਪਰ ਐ ਥਾਂ ਇਥੇ اسی ਤਰ੍ਹਾਂ ਕੋ ਇੱਥੇ ਵੀ ਆ ਵੀ ਹੋ ਰਿਹਾ ਹੈ ਦਿੱਲੀ ਟਟਨੇ ਨਾਲ ਆਵਾਜ਼ ਆ ਰਹੀ ਹੈ ਉਹ ਜਨਮਲਾ ਵੇਖੋ ਉਦੋਂ 10 ਮਣਾ ਫੜੇਗਾ 2 ਮਿੰਟ ਵਾਸਤੇ ਇਹ ਕਹਿ ਕੇ ਦੇਖੋ ਹੋ ਰਿਹਾ ਹੈ ਕੰਠ ਨਾ ਉਹ ਇਹਨੇ ਮਤਮਾ ਬਾਣੀ ਨਾਲ ਇਹਨੂੰ ਕਹਿੰਦੇ ਪਸ਼ਮਤੀ ਬਾਣੀ ਉਦੋਂ 10 ਦਫਾ ਫੜ ਜਾਂਦਾ ਹੈ ਕੰਠ ਵਿੱਚ ਤੋਂ 10 ਦਫਾ ਇੱਥੇ ਤੋਂ ਇੱਕ ਦਫਾ ਉੱਪਰੇ ਫੜ ਹੋ ਜਾਂਦਾ ਇਤਨਾ ਵਕਤ ਬਚ ਗਿਆ ਟਿਕਾ ਵੀ ਜ਼ਿਆਦਾ ਹੈ ਇਸ ਤੋਂ ਅੱਗੇ ਜਾ ਕੇ ਪਰਾ ਬਾਣੀ ਨਾਭੀ ਧੁੰਨੀ ਤੇ ਉੱਥੇ ਜਾ ਕੇ ਕਹੋ ਉੱਥੇ ਥੋੜਾ ਜਾ ਐਨ ਦਮ ਦੇ ਉੱਪਰ ਪ੍ਰੈਸ਼ਰ ਪੈਂਦਾ ਹੈ ਦੁਆਰ ਤਿੰਨ ਦੇਖੋ ਉੱਥੇ ਕਹੇ ਕਿ ਇਹ ਦੋਨ ਦਫਾ ਨਾਲ ਜ਼ਿਆਦਾ ਫੜ ਹੋ ਜਾਏਗਾ ਨਾਭੀ ਤੇ ਖਿਆਲ ਲਵਾ ਕੇ ਕਹੋ ਦੋ ਮਿੰਟ ਦੇਖੋ ਹੋ ਰਿਹਾ ਅਸਾਨ ਹੋ ਰਿਹਾ ਜਦੋਂ ਇਹ ਤੇ ਕਾਫੀ देर ਹੋਵੇ ਤੇ ਉੱਥੇ ਐਸਾ ਮਹਿਸੂਸ ਹੋਏਗਾ ਸਾਰੇ ਸ਼ਰੀਰ ਵਿੱਚ ਹੁੰਦਾ ਹੈ ਰੋਮ ਰੋਮ ਵਿੱਚ ਪ੍ਰਤੀਤ ਹੋਏਗਾ ਸਾਰੇ ਸ਼ੀਰ ਦੇ ਰੋਮ ਜਿਹੜੇ ਹਨ ਵਹਿਰੂ ਵਹਿਰੂ ਕਰਦੇ ਪ੍ਰਤੀਤ ਹੋਣਗੇ ਇਹ ਤੇ ਪਰ ਕੁਝ ਅਭਿਆਸ ਪੱਕੇ ਤੇ ਗਲ ਬਣੇਗੀ ਇਹ ਤਾਂ ਥੋੜਾ ਥੋੜਾ ਟੈਸਟ ਕਰਾਉਣ ਵਾਸਤੇ ਦੋ ਦੋ ਮਿੰਟ ਕਹੀਦਾਂ ਦੱਸਣ ਵਾਸਤੇ ਹੀ ਹੈ ਇੱਥੇ ਹੈ ਇੱਥੇ ਤੱਕ ਦਾ ਬਾਣੀਆਂ ਖਤਮ ਹਨ ਬੈਕਰੀ ਬਾਣੀ ਮਧਮਾ ਬਾਣੀ ਬੁਸ਼ੰਤੀ ਬਾਣੀ ਪਰਾ ਬਾਣੀ ਬਾਣੀਆਂ ਇੱਥੇ ਖਤਮ ਹੋ ਗਈਆਂ ਮੇਖੀ ਮੰਡਾ ਸ਼ੁਰੂ ਹੁੰਦੀਆਂ ਨੇ 10 ਗੁਣਾ ਫੜ ਲੈਂਗੇ ਨਾ ਮਦਨਾ ਪ੍ਰਸ਼ੰਤੀ ਤੇ ਇੰਤਰਾਕੇ ਨਵੀ ਦੇ ਯਾਨੇ 1000 ਗੁਣਾ ਫੜਵਿੰਦੇ ਜਵਾਨ ਨਾਲ 4 ਉਹ ਤੁਸੀ 1000 ਵਾਰੀ ਵੈਰੂ ਵੈਰੂ ਤੇ ਇੱਥੇ ਨਾਭੀ ਵਿੱਚ ਇੱਕ ਵਾਰੀ ਕਹਿਣ ਉਹਨਾਂ ਫੜ ਹੋ ਜਾਂਦਾ ਸੋ ਇੱਥੇ ਟਕਾਵਤਾ ਹੈ ਇਕਾਗਰਤਾ ਵਧਦੀ ਹੈ ਜਿੱਥੇ ਟਕਾ ਇਕਾਗਰਤਾ ਤੇ ਸ਼ਾਂਤੀ ਵੀ ਬੱਬੀ ਸੋ ਯਾ ਹੁੰਦੇ ਹੁੰਦੇ ਇਹੋ ਇਹ ਹੋਣ ਲੱਗ ਪਏਗਾ ਮਹਿਸੂਸ ਕਰੇਗਾ ਮੇਰੇ ਹਰੇਕ ਰੂਮ ਜਿਹੜਾ ਹੈ ਇਹ ਵੈਰੂ ਵੈਰੂ ਕਹਿ ਮੰਗਿਤ ਆਵਾਜ਼ਾਂ ਨਹੀਂ ਸ਼ੁਰੂ ਹੋਈ ਉਸ ਵਾਸਤੇ ਇੰਦਸਾ ਗਰਮ ਕਰਮ ਰੂਮਾ ਪਿਆਲੇ ਇੰਦਸੇ ਫਿਰ ਇੱਥੇ ਤੱਕ ਦਾ ਬਾਣੀਆਂ ਖਤਮ ਜਿਹਦਾ ਇਹ ਪੱਤਾ ਕੋ ਗਿਆ ਫਿਰ ਉਸ ਤੋਂ ਅੱਗੇ ਅਨਤ ਸ਼ਬਦੀ ਵਾਰੀਆਂ ਦੀ ਹੈ ਲੋਏ ਅੱਖਰ ਤੇ ਲੱਗਦੀ ਜਾਣਾ ਜਿੱਥੇ ਆਹ ਤਾਂ ਇੱਥੇ ਬਿੰਦੀ ਟਿਕਾ ਦਿਓ ਸੁਵਾਦਾ ਤੇ ਇਹ ਬਿੰਦੀ ਟਿਕਾਉਣ ਦਾ ਇੱਕ ਤਾਂ ਸ਼ਰੀਰ ਵਿੱਚ ਇਹ ਮਨੁੱਖੀ ਸ਼ਰੀਰ ਵਿੱਚ ਚੱਕਰ ਹਨ ਨਾਭੀ ਚੱਕਰ ਹੈ ਹਿਰਦਾ ਚੱਕਰ ਹੈ કંਠ ਚੱਕਰ ਹੈ ਐ ਅੱਗੇ ਚੱਕਰ ਹੈ ਤ੍ਰਿਪਤੀ ਚੱਕਰ ਹੈ ਦਸ਼ਮੰਤ ਚੱਕਰ ਹੈ ਇੱਥੇ ਆਮ ਲੋਕਾਂ ਤੇ ਨਾ ਖਾਸ ਤੇ ਫਾਇਦਾ ਨਹੀਂ ਲੈਕਣੇ ਭਜਨ ਕਰਨ ਵਾਸਤੇ ਮਾਸੂਮ ਦਿਲਦਾਰ ਕੀਤੇ ਇੱਥੇ ਬਿਰਤੀ ਟਕਾ ਕੇ ਭਜਨ ਕਰਨ ਵਾਏ ਆਪਣੇ ਖਿਆਲ ਨੂੰ ਰੋਕੇ ਥਾਂ ਬਾਹਰ ਇਕੱਠਾ ਕਰਕੇ ਅੰਦਰ ਲਿਆਉਂਦੇ ਹਨ ਕਿਉਂਕਿ ਵਹਿਰ ਅੰਦਰ ਹੈ ਉਹ ਹੀ ਸ਼ੁਕ ਦਸ਼ਮੰਦ ਹੈ ਉਹਨਾਂ ਨੂੰ ਬਿਰਤੀ ਗੁੜੇਗੀ ਅੰਦਰ ਹੀ ਸ਼ੁਕ ਖੰਭ ਕਰੇ ਤੇ ਇੱਥੇ ਬਿਜਿਦ ਅੱਖਾਂ ਦੇ ਨੱਕ ਦੀ ਜੜੂ ਜਿ ਬਿਰਤੀ ਟਕਾ ਕੇ ਦੇਖੋ ਇੱਥੇ ਕਰੋ 2 ਮਿੰਟ ਵਾਸਤੇ ਇੱਥੇ ਵੀ ਊਮੀ ਹੁੰਦਾ ਜਿਵੇਂ ਨਾਭੀ ਵਿਚੁੰਦਾ 2 ਮਿੰਟ ਵਾਸਤੇ ਇੱਥੇ ਕਰੋ ਇਵੇਂ 8 ਘੰਟੇ ਲਈ ਮੀ ਉੱਤਪੀ ਹੋ ਰਿਹਾ ਇੱਥੇ ਕੋਈ देर ਕਰਦੇ ਕਰਦੇ ਜੇ ਲਗਾਤਾਰ 3 ਘੰਟੇ ਵਿੱਚ ਚਿਚਾ ਕੇ ਇੱਥੇ ਤਰੇ ਇੱਥੇ ਰੋਸ਼ਨੀ ਪੈਦਾ ਹੋਏਗੀ ਰੋਸ਼ਨੀ ਔਰ ਅਨਹਜ ਦੁਨੀਆ ਤੋਂ ਸੁਨਿਆਸ਼ੀ ਹੋ ਜਾਣੀ ਹੈ ਆਪ ਇਹ خیال ਲੱਗੇ ਕਿ ਦਿਮਾਗ ਦੇ ਜਦੋਂ ਹੋਣਗੇ ਤੇ ਇਹ ਨਹੀਂ ਇੱਥੇ ਕਿਉਂਕਿ ਅੱਜ ਕੱਲ ਦੇ ਦਿਮਾਗ ਬਹੁਤੇ ਤਕੜੇ ਨਹੀਂ ਪਹਿਲੇ ਸਮੇਂ ਵਰਗੇ ਨਹੀਂ ਹਨ ਇਸ ਤਰ੍ਹਾਂ ਠੇ ਫੇਰ ਕਰ ਜਾਂਦੇ ਹੁੰਦੇ ਸੀ ਤਕੜਦੇ ਨਹੀਂ ਸੀ ਕੀ ਹੁੰਦਾ ਕੀ ਨਹੀਂ ਲੈ ਨਾਲ ਬੈਠੇ ਪਤਾ ਨਹੀਂ ਕਿਹੜੇ ਸੰਗ ਨਾਲ ਕਿਹੜੇ ਵੇਣ ਨਹੀਂ ਸੰਗਿੰਦਾ ਦਸੂਈ ਮਾਦਮੀ ਮੈਨੂੰ ਪਤਾ ਕਿੱਦੇ ਵੀ ਸੌਂਦਾ ਨਹੀਂ ਸਾਈਂ ਬਾਹਰ ਬੈਠੀ ਨਾ ਜੀ ਉਦੋਂ ਇਮਤਿਆਨ ਸੀ ਯੂਨੀਵਰਸਿਟੀ ਦੇ ਰੋਲ ਨੰਬਰ ਲਿਖ ਕੇ ਚੱਲਣਾ ਸ਼ੌਕ ਤਾਂ ਹੈ ਹੀ ਨਹੀਂ ਸੀ ਉਦੋਂ ਵੀ ਭਜਨ ਕਰੀ ਜਾਣਾ ਅਸਲ ਅਸਲੀ ਹੀ ਚੀਜ਼ ਮੰਨੀ ਸੀ ਵੀ ਇਹ ਤਾਂ ਵਿਰਾਸਤ ਹੈ ਹੀ ਨਹੀਂ ਇਹ ਦਿਲ 'ਚ ਬੈਠੀ ਹੋਈ ਸੀ ਗੁਰੂ ਚਿਮਰਤਵੇਦ ਪੁਰਾਣ ਪੋਥੀਆਂ ਨਾਮ ਨਿਨਾ ਸਭ ਗੂੜ ਗੱਲ ਹੀ ਹੋ ਚੀ ਸੋ ਜਿਹਦੇ ਅੰਦਰ ਵਹਿ ਜਾਏਗਾ ਲੈਕਰ ਉਹ ਕੰਨ ਨੂੰ ਕੁਝ ਆਉਂਦਾ ਹੈ ਸਵੈਮ ਕਰਕੇ ਇੱਥੇ ਕਰੋ ਇੱਥੇ ਰੋਸ਼ਨੀ ਤੇ ਅਨਤ ਦੁਨੀਆਂ ਪੈਦਾ ਹੋਣੀ ਇਹ ਨੂੰ ਕੱਢ ਕੇ ਕਰਕੇ ਕੁਝ ਦੇ ਰਿਹਾ ਆ ਜਾਓ ਮੱਥੇ ਦੇ ਵਿਚਾਲੇ ਇੱਥੇ ਇਤਰ ਗੁਟੀ ਹੈ ਮੁਸਲਮਾਨੀ ਕਹਿੰਦੇ ਨੇ ਇਸਲਾਮ ਵਿੱਚ ਇਸਨੂੰ ਜਿੰਨਾ ਜਿੱਤੇ ਤਿੰਨ ਕਾਰਨਰ ਵਿੱਚ ਇਤਰ ਗੁਟੀ ਇਨ ਟ੍ਰਾਇੰਗਲ ਕਹਿੰਦੇ ਨੇ ਇਸਨੇ એમ ਕਹੇ ਸੋ ਇੱਥੇ ਪਿੱਟੀ ਟਿਕਾ ਕੇ ਉਸ ਤੱਕ ਉੱਥੇ ਵੀ ਐਮੀ ਹੁੰਦਾ ਹੈ ਕਰਕੇ ਦੇਖੋ ਇੱਥੇ ਬਹੁਤ ਜ਼ਿਆਦਾ ਰੋਸ਼ਨੀ ਹੋਵੇਗੀ ਜਿਵੇਂ ਸੂਰਜ ਦੀ ਰੋਸ਼ਨੀ ਜਾਂ ਲਾਲ ਸੂਰਜ ਦੀ ਰੋਸ਼ਨੀ ਐਸਾ ਪ੍ਰਤੀਤ ਹੋਵੇ ਕੁਝ ਦੇਰ ਦੇ ਵਿੱਚ ਜਦੋਂ ਪਿੱਟੀ ਟਿਕਾ ਕੇ ਕਰੋਗੇ ਐਸਾ ਕਰੋ ਉਸੇ ਤਰ੍ਹਾਂ ਵੇਖਦੇ ਹੋਏ ਹੋ ਰਿਹਾ ਅਪੀਕ ਕਰਨਾ ਨਹੀਂ ਪੈਣੀ ਸੁਣੀ ਜਾਣਾ ਫਿਰ ਇਸੀ ਅਵਸਥਾ ਜਾਣੀ ਹੈ ਕੰਦੀ ਲੋਣੀ ਸੁਣੀ ਜਾਣਾ ਸਰੋਤਾ ਬਣ ਜਾਣਾ ਅੰਦਰ ਹੋ ਰਿਹਾ ਸੁਣੀ ਜਾਓ ਫਿਰ ਇਸ ਤਰ੍ਹਾਂ ਦੇ ਕੁਝ ਦੇ ਇਥੋਂ ਕਰਕੇ ਫਿਰ ਜਿੱਦੇ ਚੋਟੀ ਹੁੰਦੀ ਹੈ ਨੇ ਨਾ ਬ੍ਰਹਮਾਨ ਦੀ ਬੁੱਧੀ ਹੁੰਦੀ ਹੈ ਉੱਥੇ ਬੀਤੀ ਲੈ ਜਾਓ ਉਹਨੂੰ 10 ਪੱਤੇ 10 ਮੰਦਵਾਰ ਜੀ ਵੀੰਦਸ ਮੰਦਵਾਰ ਆਗਮ ਪਰਾਂਪਰਪੁਰੀ ਕਾਟੀ ਉਪਰ ਹਾਠ ਹਾਠ ਪਰ ਆਲਾ ਆਲੇ ਵੀ ਤਰਫਾਤੀ ਦਸ਼ਮੰਦਾਰ ਦਾ ਜ਼ਿਕਰ ਕੀਤਾ ਉੱਥੇ ਫਿਰ ਬਿਰਤੀ ਲੈ ਜਾਓ ਉੱਥੇ ਤਾਕਤ ਲੱਗਦੀ ਹੈ ਜ਼ਿਆਦਾ ਅਰ ਜੇ ਅਗਰ ਦਿਮਾਗ ਇਹਦਾ ਚੱਲੇ ਕਰੋ ਗਰਜਲੀ ਪਹਿਲੇ ਪਹਿਲਾ ਇਹ ਦਿਮਾਗ ਦੀ ਕਮਜ਼ੋਰੀ ਦੀ ਨਿਸ਼ਾਨੀ ਇਹ ਮਹਿਸੂਸ ਹੋਇਆ ਕਰਦੀ ਹੈ ਤਪਣ ਲੱਗ ਜਾਂਦਾ ਉਹ ਤੱਕ ਮਹਿਸੂਸ ਹੋਣ ਦੇ ਪਹਿਲਾ ਸਮਝ ਲੋ ਕਿ ਉਹ ਨਹੀਂ ਥੋੜਾ ਜਿਆਦਾ ਬਰਦਾਸ਼ਤ ਨਹੀਂ ਕਰਦਾ ਉਥੋਂ ਸੰਕੋਚ ਲੋ ਫਿਰ ਅਗਰ ਨਾ ਹਟਾਇਆ ਫਿਰ ਉਥੇ ਦਰਦ ਹੋਣ ਲੱਗ ਜਾਏ ਸਿਰ ਦਰਦ ਹੋਣ ਲੱਗ ਜਾਏ ਇਸ ਕਰਕੇ ਇਹ ਦੇਖ ਲੈਣਾ ਚਾਹੀਦਾ ਨਿਵਸਤਾਨ ਜਿੱਥੇ ਤਕਲੀਫ ਹੋਵੇ ਕੋ ਸੰਕੋਚ ਦੇ ਉਸ ਮੋਸਤਾਨਾ ਤੇ ਇੱਥੇ ਉਦੋਂ ਵੀ ਜ਼ਿਆਦਾ ਇੱਥੇ ਤਾਂ ਜਾਨਾ ਸੂਰਜ ਦੀ ਰੋਸ਼ਨੀ ਰੋਸ਼ਨੀ ਪਰ ਗਰਮ ਨਹੀਂ ਹੈ ਠੰਡੀ ਹੈ ਅਨਾ ਦੁਨੀਆਂ ਬਿਆੰਤ ਕਿਸ਼ਮਤ ਜਿਨ੍ਹਾਂ ਵਿੱਚ ਲੱਗ ਕੇ ਜਿਵੇਂ ਸ਼ਤਬੀਨ ਤੇ ਮਸਤ ਹੋ ਕੇ ਆਪਣੀ ਵਿਉਲਾ ਲੰਡ ਲੈਣਾ ਮੰਦੀ ਸਾਰੀ ਵਿਸ਼ੇਵਕਾਰਾਂ ਦੀ ਵਿਉਥੇ ਲੈ ਜਾਂਦੀ ਦੁਨੀਆਂ ਦੇ ਜਿਹੜੇ ਦੁਨੀਆ ਲੱਗੇ ਨਾ ਚੰਗੇ ਵਿੱਚ ਉਹ ਜਿਨੀ ਸੋਤੇ ਭੋਕੇ ਹੋ ਜਾਂਦੇ ਤੇ ਉਸ ਇਹਨਾਂ ਮਸਤ ਹੋ ਜਾਂਦਾ ਹੈ ਬਸ ਇੱਚੇ ਨਹੀਂ ਮੇ ਸ਼ਤਬੀਨ ਤੇ ਮਸਤ ਹੋ ਜਾਂਦੇ ਉੱਥੇ ਇਹ ਕਰੇਗਾ ਬਹੁਤ ਸੁੰਦਰ ਰੋਸ਼ਨੀ ਤੇ ਬਹੁਤ ਅਨੰਦनियां ਅਸੀਲੀਆਂ ਮਿੱਠੀਆਂ ਉਹਨਾਂ ਵਿੱਚ ਮਿਲ ਕੇ ਸ਼ਬਦ ਜਿਵੇਂ ਹੁਣ ਆਪਾਂ ਸ਼ਬਦ ਪੜ੍ਹਦੇ ਹਾਂ ਸਾਜਾਂ ਚ ਮਿਲਾ ਕੇ ਸ਼ਬਦੀਨ ਉਹ ਵੀ ਬਣੀ ਹੈ ਪਰ ਉਹ ਸ਼ਬਦ ਵਾਗੂ ਸ਼ਬਦਾਂ ਨਾਲ ਮਿਲ ਕੇ ਉਹਨਾਂ ਵਿੱਚੋਂ ਇੱਕ ਰਸੋ ਕੇ ਆਵਾਜ਼ ਆਏਗੀ ਜੇ ਇੱਕ ਰਸ ਅਸੀਰ ਇਹ ਇਸ ਜਗਾਂ ਨੂੰ ਵੀ ਛੱਡ ਜਾਣਾ ਹੈ ਇਹ ਜਗਾ ਨਹੀਂ ਚਿਹ ਰਹਿ ਜਾਏਗੀ ਉਪਰ ਉਹ ਅਵਸਥਾ ਜਿਹੜੀ ਅਸ਼ਬਦ ਪਦ ਹੈ ਆਵਾਜ਼ ਉਹ ਅਵਸਥਾ ਦਸੀ ਹੈ ਇਹ ਅਸਲ ਰਹਿ ਨੂੰ ਦਸ ਰੂਪ ਹੈ ਰੂਪ ਨਾਲੇਖ ਨਾਲੇ ਕਿhetra ਗੁਣ ਤੇ ਪਰੂਪਿੰਨ ਤਿਸੇ ਭਜਾਏ ਨਾਲ ਕਛ ਰੋਵੇ ਸੋ ਚੋ ਉਹ ਵਸਤਾ ਉਹ ਸਭ ਦਵੀ ਹੈ ਨਾ ਰਹੇਗਾ ਅਨਤ ਮਿਆਰੋਸ਼ਿੰਦੇ ਕਿ ਕੋਈ ਨਹੀਂ ਹੋਏਗੀ ਸਥੂਲ ਲਾਈਟ ਨਹੀਂ ਹੋਏਗੀ ਛਡੀ万 ਲਾਈਟ ਹੋਏਗਾ ਯਾਨੀ ਉਹ ਤੇ ਸਰ ਅਨਭਵ ਦੀ ਰੋਸ਼ਨੀ ਹੋਏਗੀ ਸੋ ਇਸ ਕਰਕੇ ਇਹੋ ਰਹਿਣਾ ਕਰਕੇ ਦੇਖ ਇਹਨਾਂ ਵਿੱਚੋਂ ਜਿਹੜੀ ਜਿਹੜੀ ਗੱਲ ਕਿਸੇ ਨੂੰ ਆਫ ਆਵੇ ਉਹ ਆਪਣਾ ਆਪ ਸੁਭਾਵੇ करले चलो जिथे जिथे ठीक आवे जिन जिन जो कोशिश कराप्ते कले कले नसी कंदा वक्त लॻे न थो वक्त ਪਹਿਲਾਂ सारे समझातार तारी बण पहलो पहला माणीपणी किर्तन बि करणी पव ਤਕਸ ਜਿਵੇਂ ਮੈਨਰੇ ਮਾਰੀ ਜੇ ਪਾਉਂਗੇ ਐਮ ਕਰਦੇ ਹੌਲੀ ਹੌਲੀ ਬੱਦੇ ਚਲੋ ਜਿੱਥੇ ਸਿੱਖਾਉਂਦਾ ਆਪਣੀ ਵਿਅਸਥਾ ਨੂੰ ਜੜਾਈ ਚਲੋ ਇਹ ਆਪਣੇ ਜਨਮ ਨੂੰ ਸਫਲ ਕਰ ਲਓ ਜਿੰਦਗੀ ਚੰਦ ਰੋਜਾ ਕੀ ਬਤਾਏ ਮੇਰੇ ਸਮੇਂ ਦੇ ਵਿੱਚੋਂ ਹਵਾ ਹੀ ਨਹੀਂ ਪਤਾ ਬਈ ਕਿਵੇਂ ਹੈ ਬਸ ਇਹ ਹੈ ਕਿ ਪਤਾ ਨਹੀਂ ਅਨੇ ਕੋਈ ਯਾਦ ਰੱਖੇ ਜਾਂ ਨਾ ਰੱਖੇ ਉਹ ਵਕਤ ਨਿਕਲਦਾ ਕਿਸੇ ਦੇ ਦੇਖਣ ਦੁਨੀਆ ਦੀ ਕਿੰਨੀ ਦੁਨੀਆ ਤੁਰਦੀ ਜਾਂਦੀ ਹੈ पत वक्त ई क्यू न उन पहले पहले सवारे जा जॾो अॻे है जा रहण जॾहिं ततकार वंडे जा, जा रहण दुनिया ते अॻे वास्ते कुझु